ਪੁਰਤਗਾਲ ਜੀ ਡੀਪੀਸੀ ਪੰਜਾਬੀ ਦਰਤਾ ਡੈਕਰੀ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਲਾਪ੍ਰੀਤ ਸਿੰਘ ਖੁਸੀਪੌਰ ਨੇ ਡੇਰਾ ਬਾਬਾ ਨਾਨਕ ਤੋਂ ਤਾਂ ਦੱਸ ਦੇ ਕੇ ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਏ ਚੱਕ ਦੇ 32 ਸਾਲਾਂ ਨੌਜਵਾਨ ਦੇ ਪੁਰਤਗਾਲ 'ਚ ਮੌਤ ਹੋ ਜਾਣ ਦਾ ਸਮਾਰਰ ਪ੍ਰਾਪਤ ਹੋਇਆ ਹੈ ਮ੍ਰਿਤਕ ਨੌਜਵਾਨ ਦੀ ਮੌਤ ਦੀ ਖਬਰ ਮਿਲਣ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਜਗਰਾਜ ਸਿੰਘ ਤਕਰੀਬਨ 3 ਸਾਲ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਲਈ ਪੁਰਤਗਾਲ ਗਿਆ ਹੋਇਆ ਸੀ ਬੀਤੇ 10 10 ਦਸੰਬਰ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ ਉਹਨਾਂ ਦੱਸਿਆ ਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਤ ਹਨ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਨਾਲ ਉਸ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਜਾ ਸਕੇ ਇਹਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਪੰਜਾਬ 'ਚ ਹੀ ਵਾਤਵਾਂਦਰ ਰੋਜ਼ਗਾਰ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਬਾਹਰ ਵਿਦੇਸ਼ਾਂ 'ਚ ਜਾਣ ਲਈ ਮਜਬੂਰ ਨਾ ਹੋ ਜਾਣ ਤਾਂ ਦੱਦ ਜੀ ਕਿ ਜਵਰਾ ਸਿੰਘ ਜੋ ਕਿ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਪੁਰਤਗਾਲ 3 ਸਾਲ ਪਹਿਲਾਂ ਜਾਂਦਾ ਆ ਪਰ ਉਹਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋਣ ਦਾ ਤੋ ਸਮਾਚਾਰ ਜਿਹੜਾ ਆ ਉਹਦੇ ਮਾਪਿਆਂ ਨੂੰ ਜਦੋਂ ਪ੍ਰਾਪਤ ਹੁੰਦਾ ਤੇ ਘਰ ਦੇ ਵਿੱਚ ਵਿਰਲਾਪ ਪੈ ਜਾਂਦਾ ਹੈ ਤੇ ਬਹੁਤ ਜ਼ਿਆਦਾ ਦੁਖੀ ਹਾਲਾਤ ਜਿਹੜੇ ਨੇ ਉਹ ਪਿੰਡ ਦੇ ਵਿੱਚ ਮਾਪਿਆਂ ਦੇ ਜਿਹੜੇ ਨਿੱਧ ਖਾਈ ਦੇ ਰਹੇ ਨੇ ਤੇ ਮਾਪਿਆਂ ਨੇ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਸਾਡੇ ਬੱਚੇ ਦੀ ਲਾਸਟ ਜਿਹੜੀ ਉਹ ਪਿੰਡ ਦੇ ਵਿੱਚ ਲਿਆਂਦੀ ਜਾਵੇ ਤਾਂ ਕਿ ਉਸ ਦਾ ਅੰਤਿਮ ਸੰਸਕਾਰ ਅਸੀਂ ਦੀ ਤਿਰਵਾਜਾਂ ਦੇ ਨਾਲ ਕਰ ਸਕੀਏ ਨਾਲ ਹੀ ਉਹਨਾਂ ਨੇ ਖਾਸ ਕਰਕੇ ਜੋ ਕਿਹਾ ਕਿ ਇੱਥੇ ਜਿੰਨੇ ਵੀ ਬੱਚੇ ਬਾਹਰ ਰੋਜੀ ਰੋਟੀ ਲਈ ਜਾ ਰਹੇ ਨੇ ਜੇਕਰ ਉਹਨਾਂ ਨੂੰ ਇੱਥੇ ਵਧੀਆ ਰੋਜ਼ਗਾਰ ਸਰਕਾਰਾਂ ਦੇ ਦੇਣ ਤਾਂ ਬੱਚਿਆਂ ਨੂੰ ਘਰੋਂ ਬੇਕਾਰ ਹੋ ਕੇ ਬਾਹਰ ਨਾ ਜਾਣਾ ਪਵੇ ਤੇ ਬੱਚੇ ਇੱਥੇ ਹੀ ਰਹਿ ਕੇ ਆਪਣੀ ਰੋਜੀ ਰੋਟੀ ਕਮਾ ਸਕਦੇ ਨੇ ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜਰੂਰ ਦੱਸਿਓ ਬਣੇ ਰਹੋ ਇਸੇ ਤਰ੍ਹਾਂ ਡੀਪੀਸੀ ਪੰਜਾਬੀ ਤੇ ਮਾਪੇ ਜਗਰਾ ਸਿੰਘ ਕਿੰਨੇ ਚਿਰ ਤੋਂ ਮਰ ਗਿਆ ਹੈ ਮੇਰਾ ਅੱਜ 8ਵੇਂ ਮਹੀਨੇ ਦੀ ਚੌਥੀ ਤੇ ਜਨਮ ਤਾਂ ਇਲੂਮਿਨਰੀ ਅੱਜ ਤੱਕ ਨੂੰ واپس ਆ ਜਾਣਾ ਮੇਰੇ ਕੋਲ ਨਹੀਂ ਹਾਂ ਜੀ ਆ ਮੇ ਤੇ ਜੀ ਆ ਗਿਆ ਬੋ ਕੇ ਤੂੰ ਆਇਆ ਰੰਗੋ ਕੀ ਤੇ ਖਤਮ ਹੋ ਗਿਆ ਮੇਰਾ ਪੁੱਤ ਆਏ ਵਰਦਨੀ ਗਾ ਜਾ ਬੱਚਾ ਦਾ ਨਹੀਂ ਲੱਖ ਵਾਰ ਕਦੋਂ ਗੱਲ ਹੋਏਗੀ ਨਾ ਉਹ ਨਹੀਂ ਫੇਲਿਆਂ ਨਾ ਗੱਲ ਮੈਨੂੰ ਕਹਿੰਦਾ ਮੰਮੀ ਮਿਲਣ ਲਈ ਮਿਟਾ ਦੇ ਨੰਬਰਾਸ ਮੈਂ ਆਖਿਆ ਉਹ ਤਗਰੀਬੀ ਦਾ ਵਿੱਚ ਗਿਆਈ ਮੈਂ ਉਹ ਤਾਂ ਮੈਨੂੰ ਚੀਜ਼ਾਂ ਨਹੀਂ ਕੋਈ ਲੋੜ ਨਹੀਂ ਤੇ ਆਪ ਘਰ ਆ ਤੇ ਤੀ ਤੋ ਇਹ ਕਹ ਰਾਜ ਮੈਨੂੰ ਚੀਜ਼ਾਂ ਨਹੀਂ ਲੋੜ ਮੇਰੇ ਪੁੱਤ ਨੇ ਮੁਰਕੇ ਕੋਈ ਗੱਲ ਨਹੀਂ ਕੀਤੀ ਅਗਲੇ ਦਿਨ ਫੋਨ ਆਉਣਾ ਹੈ ਤੇ ਮੇਰਾ ਪੁੱਤ ਮੁਰਕ ਗਿਆ ਮੈਂ ਭੋਂ ਠੀਕ ਤੇ ਹੋਣਾ ਹਰੇ ਕੀ ਕਰਾਂ ਮੇਰੀ ਤੇ ਲੱਗੇ ਮੈਨੂੰ ਲੱਗਦਾ ਨਹੀਂ ਕਿ ਇੱਥੇ ਛੇਕਨੋ ਜਨਨ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਹਰ ਮੈਂ ਨਹੀਂ ਜਾਣੇ ਚਾਹੀਦੇ ਬਾਹਰ ਦੇ ਰੋਟੀ ਇੱਥੇ ਕਰਨ ਜਾਤਾ ਕੀ ਮੰਗ ਕਰਦੇ ਸਰਕਾਰ ਤੋਂ ਨਹੀਂ ਡੈੱਡ ਬੋਡੀ ਵੀ ਆਉਣੀ ਹੈ ਹਾਂ ਜੀ ਮੇਰਾ ਬੁੱਤ ਕਰ ਹੋਣਾ ਚਾਹੀਦਾ ਲੋਧਾਂ ਜਿੱਕੀ ਨਹੀਂ ਆਉਣਾ ਨਹੀਂ ਜਿੱਕੀ ਆਉਣਾ ਰੱਬੋਤਾ ਜੇ ਹਾਂ ਤੇ ਪਰਤ ਕੀ ਮੰਗਦੇ ਦੇਖ ਬਾਈ ਗੁੱਜ ਕੀ ਖਾਲਸਾ ਬਾਈ ਗੁੱਜ ਕੀ ਫਟੇ ਬੱਚਾ ਜਗਰਾਤ ਸਿੰਘ 3 ਸਾਲ ਪਹਿਲਾਂ ਪੁਲਿਸ ਕਾਰ ਵਿੱਚ ਗਿਆ ਹੈ ਦੋ ਤਿੰਨ ਪਹਿਲਾਂ ਆਉਂਦੀ ਗੱਤੋਂ ਇਹ ਸਰਕਾਰ ਦੇ ਵਿੱਚ ਐਕਸੀਡੈਂਟ ਹੋ ਗਿਆ ਮੌਕੇ ਤੇ ਹੀ ਮੌਤ ਹੋ ਗਈ ਹੈ ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੌਖ ਦੀ ਲਹਿਰ ਨਿਕਲ ਚੱਲ ਰਹੀ ਹੈ ਬਹੁਤ ਦੁੱਖदाई ਇਹ ਕੰਮ ਆਇਸ ਕਰਕੇ ਆਈ ਪੰਜਾਬ ਸਰਕਾਰ ਨੂੰ ਤੇ ਸੈਨਟੋ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਬੇਹ ਆ ਉਹ ਪਰਿਵਾਰ ਨੂੰ ਉਹਦੀ ਮਾਤਾ ਹੈ ਵਿਚਾਰੀ ਵਿਧਵਾ ਹੈ ਤਿੰਨ ਸਾਲ ਤੋਂ ਛੋੜ ਛੋੜੇ ਬੱਚੇ ਪਾਲਦੇ ਆ ਹੋਰ ਬੱਚਾ ਕਮਾਉਣ ਵਾਸਤੇ ਗਿਆਈ ਜੋ ਘਰੋਂ ਨਹੀਂ ਆਉਣਾ 8 ਕੁ ਰੀਲ ਦੀ 8 ਗੱਲ ਦੀ ਵੀਡੀਓ ਦੀ ਤੇ ਕਿ ਤੇ ਆਉਣ ਤੋਂ ਪਹਿਲਾਂ ਹੀ ਚਾਰੇ ਦੀ ਜੋ ਡੈਥ ਹੋ ਗਈ ਆ ਉਹ ਕਰਕੇ ਇਹ ਬੇਨਤੀ ਕਰਦੇ ਆ ਵਿਦੇਸ਼ ਮੰਤਰੀ ਨੂੰ ਕਿ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਜਗਿੰਦਰ ਸਿੰਘ ਜੀ ਰੰਡਾਵਾ ਸਾਹਿਬ ਸੈਸ਼ਨ ਚੱਲਣ ਗਿਆ ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਠਾ ਕੇ ਕਿ ਬੱਚੇ ਦੀ ਜੋ ਦੇ ਆ ਉਹ ਦੀ ਡੱਡ ਬਲਦੀ ਆ ਉਹ ਜਲਦੀ ਤੋਂ ਜਲਦੀ ਬਰਦਾਸਪੁਰ ਦੇ ਵਿੱਚ ਪਿੰਡ ਰੈ ਚੱਕ ਚਾਹੀਦਾ ਹੈ ਅਸੀਂ ਬੇਨਤੀ ਕਰਦੇ ਆ ਬੜਾ ਦੁਖੀ ਇਹਦੇ ਨਾਲ ਇਹ ਅਸੀਂ ਬੇਨਤੀ ਕਰਦੇ ਆ ਸੰਭਾ ਸਰਕਾਰ ਨੂੰ ਇੱਕ ਉਹ ਜਿਹੜਾ ਮੁੱਦਾ ਆ ਜਲਦੀ ਤੋਂ ਜਲਦੀ ਜੜੀ ਆ ਇਹ ਗੱਡ ਬਾਡੀ ਜਿਹੜੀ ਉਹ ਰਾਜ ਚੱਕਰ ਵਿੱਚ ਪਚਾਈ ਆ ਉਹਦੀ ਮਾਂ ਉਹਦਾ ਭਰਾ ਉਹਦਾ ਛੋਟਾ ਜਿਹਾ ਬੱਚਾ 3 ਸਾਲ ਦਾ ਉਹਨੇ ਚਾਰੇ ਦਾ ਜਨਮੇ ਦੀ ਬਾਦ ਦੇ ਵਿੱਚ ਆ ਉਹਨੇ ਆਪਣੇ ਪਿਓ ਦਾ ਕੁਝ ਨਹੀਂ ਦੇਖਿਆ ਪੂਲ ਦੇ ਉੱਤੇ ਜਿੰਦਾ ਰਿਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਜਲਦੀ ਤੋਂ ਜਲਦੀ ਜੜੀ ਆ ਤੇ ਉਹਨਾਂ ਯਮੇ ਯਮੇ ਜ਼ਮੇਵਾ ਦਾ 15 ਦਿਨ ਲੱਗ ਜਾਂਦੇ ਹਫਤੇ ਦੇ ਅੰਦਰ ਅੰਦਰ ਜਿਹੜੀ ਉਹ ਡੱਡ ਬਾਜੀ ਆ ਉਹ ਪੇਲ ਪਚਾਈ ਜਾਏ ਤੇ ਉਹਨੂੰ ਰੀਤੀ ਰਿਵਾਜਾਂ ਦੇ ਨਾਮ ਉੱਤੇ ਸੰਸਕਾਰ ਕੀਤਾ ਜਾਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਪਰਾਨਾ ਨੂੰ ਜੇ ਕੋਈ ਨੌਜਵਾਨ ਨੂੰ ਸਿਰ ਜਗਾ ਦਿੱਤਾਏ ਤੇ ਟੀਮ ਹੋ ਗਿਆ ਠੇਕਾਉਣ ਦੇ ਵੇਸਾਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ ਦਿੰਦੀਆਂ ਕੁਝ ਨਹੀਂ ਬੱਚਿਆਂ ਨੂੰ ਰੋਟੀ ਰੋਟੀ ਬਾਤੇ ਬੱਚਿਆਂ ਵਾਸਤੇ ਵਿਦੇਸ਼ਾਂ 'ਚ ਜਾਣਾ ਪੈਂਦਾ ਆ ਕੋਈ ਅੱਜ ਦੇਖੋ ਕੀ ਹਾਲ ਹੋ ਗਿਆ 1.5 1.5 ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਆ ਬੱਚਾ ਫਿਰ ਕਿ ਦੋ ਦਰਦੀ ਪੁਲਿਸ ਆਈ ਆ ਫਿਰ ਉਹ ਲੈ ਕੇ ਗਏ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕੱਲੇ ਵਾਅਦੇ ਨਾ ਕਰਕੇ ਆਓ ਇਹ ਵਾਅਦਿਆਂ ਨੂੰ ਲੁਭਾਓ ਵੀ ਜੇ ਇੱਥੇ ਸਭ ਕੁਝ ਹੋਏ ਤਾਂ ਫਿਰ ਕੀ ਹੋ ਰਿਹਾ ਜਾਂਚ ਜਿਹੜੀ ਚੱਲੂ ਹੈ ਹਾਂਜੀ ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ ਜਿਹੜੀ ਸਰਕਾਰ ਗੁੰਝਦੀ ਆ ਗਾਂਂਦੀਆਂ ਜਾਂਦੀਆਂ ਰਹਿੰਦੀਆਂ ਆ ਇਹਨਾਂ ਨੂੰ ਇਹਨਾਂ ਨੂੰ ਇੱਥੇ ਡੋ ਕਾਰੋਬਾਰ ਇਹਨਾਂ ਨੂੰ ਨੌਕਰੀਆਂ ਦੋ ਤੇ ਮਾਵਾ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ ਇਸ ਇਹਦਾ ਇਹਨਾਂ ਦਾ ਬਾਪ ਮਿਹਤੀ 32 ਸਾਲ ਹੋ ਗਿਆ ਪੂਰਾ ਹੋ ਗਿਆ ਛੋਟੇ ਛੋਟੇ ਬੱਚੇ ਆ ਮੇਰੇ ਲਾਗੇ ਉਹਨਾਂ ਦਾ ਬਰਦਰ ਆ ਤੇ ਛੋਟਾ ਜਿਹਾ ਹੋਵੇ ਸਾਢੇ 3 ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ ਮਾਂ ਨੇ ਬੜੀ ਮੁਸ਼ਕਲ ਪਾ ਲਿਆ ਰਹਾ ਪਾਲ ਕੇ ਪਤਾ ਨਹੀਂ ਕਿਤਰਾ ਉੱਥੇ ਘੱਲਿਆ ਆ ਕਿਤਰਾ ਪੈਸੇ ਚੁੱਕੇ ਆ ਕੀ ਕੀਤਾ ਆ ਪਿਆਰੀ ਲੋਕੀਆ ਤੇ ਬੱਚਾ ਆਪਣਾ ਜਿਹੜਾ ਉਹ ਸੈੱਟ ਹੋਇਆ ਸੀ ਉਹਨਾਂ ਦਾ ਆਪਣੇ ਬੱਚਿਆਂ ਨੂੰ ਮਾਂ ਨੂੰ ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਦੇ ਉਹਦੇ ਚਲੇ ਦੀ ਦਰਤ ਹੋ ਗਈ ਆ ਬਹੁਤ ਦੁਖਦਈ ਵਾਲਿਆ ਪਰ ਅਸੀਂ ਬੇਨਤੀ ਕਰਦੇ ਆ ਤੇ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ ਅੰਤਮ ਸਰੀਰ ਜਿਹੜਾ ਉਹ ਰਾਜ ਚੱਕ ਵਿੱਚ ਪਹਚਾਓ ਵਾਹਿਗੁਰੂ ਜੀ ਦਾ ਖਾਲਸਾ ਹੋ ਜੀ